ਜਿਹੜੀ ਆ ਭਗਵੰਤ ਮਾਨ ਨੂੰ ਆਂਟੀ ਮਿਲੀ ਆ ਕਲਿੱਪ ਵਾਲੀ, ਇਹਨੇ ਤਾਂ ਪਤੰਦਰ ਦੀ ਨੇ ਸੋਨੀਆ ਮਾਨ ਤੋਂ ਵੀ ਧਿਆਨ ਭਟਕਾਤਾ। ਕਿੱਥੇ ਸੋਨੀਆ ਮਾਨ ਬੋਰੇ ਲਾ ਕੇ ਖੱਡਾ ਬੰਦ ਕਰਦੀ ਫਿਰਦੀ ਤੀ, ਇਹਨੇ ਕਲਿੱਪ ਲਾ ਕੇ ਹੈਲਪ ਮੰਗ ਲਈ। ਲੋਕ ਹੁਣ ਇਹਦੇ ਮਗਰ ਪੈ ਗਏ। ਪਤੰਦਰ ਦੀ ਤੇਰੇ ਕੋਲ ਤਾਂ ਇੱਕ ਕਰੋੜ ਦੀ ਕੋਠੀ ਆ, ਤੂੰ ਵਧੀਆ ਕੜਸੀਆਂ ਆਮ ਆਦਮੀ ਪਾਰਟੀ ਦੀ ਗੱਲ 'ਚ ਤੇਰੇ ਵੀ ਆਈ ਪੀ ਕਾਰਡ ਆ। ਇਹਦਾ ਘਰ ਵਾਲਾ ਦੇਖ ਲਓ ਕਿਵੇਂ ਵੀਡੀਓ ਬਣਾ ਰਿਹਾ, ਆਈਫੋਨ ਹਰੇ ਰੰਗ ਦਾ ਆਈਫੋਨ ਆ, ਹੈਂ ਦੇਖ ਲਾ ਲੱਛਣ ਦੇਖ ਲਓ ਕੀ ਕਰ ਰਹੇ ਨੇ।
ਕਲਿੱਪ ਲਾਇਆ ਹੋਇਆ ਉਹ ਕੀਤਾ ਆ ਕਿ ਵਾਲ ਖੁੱਲੇ ਨੇ, ਜੇ ਕਲਿੱਪ ਲਾ ਲਿਆ ਹੈ ਤੇ ਉਹਦੇ 'ਚ ਕੀ
ਉਹ ਪਤੰਦਰਾਂ ਨੇ ਫਿਲਮ ਫਲੋਪ ਕਰਤੀ ਸਾਰੀ, ਮਾੜਾ ਐਕਟਰ ਵੀ ਨਾ ਹੋਵੇ।
ਸੀਐਮ ਸਾਹਿਬ ਦਾ ਜਿਹੜਾ ਗਰੀਬਾਂ ਦੀ ਅੱਜ ਹਾਲਾਤ ਵੇਖਣ ਆਏ ਨੇ ਵੀ ਇਹ ਗਰੀਬ ਜਿਹੜੇ ਬੰਦੇ ਨੇ ਡੁੱਬ ਰਹੇ ਨੇ, ਮਰ ਰਹੇ ਨੇ ਤੇ ਇਹਨਾਂ ਦੇ ਹਾਲਾਤ ਦੇਖਣ ਆਏ ਨੇ। ਅਸੀਂ ਬਹੁਤ ਬਹੁਤ ਸੀਐਮ ਦਾ ਧੰਨਵਾਦ ਕਰਦੇ ਹਾਂ। ਇਹੋ ਜਿਹਾ ਸੀਐਮ ਸਾਨੂੰ ਮਿਲਣਾ ਨਹੀਂ ਜਿਹੋ ਜਿਹੇ ਸੀਐਮ ਸਾਡਾ ਭਗਵੰਤ ਮਾਨ ਆ।
ਤੁਹਾਡੀ ਤੁਹਾਡੀ ਕੀ ਗੱਲਬਾਤ ਹੋ ਰਹੀ ਸੀ ਤੁਸੀਂ ਭਾਵੁਕ?
ਸਾਡੀ ਗੱਲਬਾਤ ਇਹੀ ਹੋ ਰਹੀ ਸੀ ਬੰਨਾਂ ਦੇ ਬਾਰੇ, ਡੋਬੇ ਦੇ ਬਾਰੇ ਕਿ ਅਸੀਂ ਡੁੱਬ ਰਹੇ ਹਾਂ ਤੇ ਸਾਡੇ ਇਹਨਾਂ ਗਰੀਬਾਂ ਦੀ ਗੱਲ ਸੁਣੀ ਜਾਵੇ, ਵੇਖੀ ਜਾਵੇ। ਅਸੀਂ ਡੁੱਬ ਰਹੇ ਹਾਂ, ਮਰ ਰਹੇ ਹਾਂ, ਸਾਡਾ ਕੋਈ ਸਾਥ ਨਹੀਂ ਲੈਂਦਾ। ਸਾਨੂੰ ਕੋਈ ਕੱਚੀਆਂ ਗਰਦੌਰੀਆਂ ਨੇ ਸਾਡੇ ਤੋੜੀਆਂ ਗਈਆਂ ਨੇ ਤੇ ਸਾਨੂੰ ਕੋਈ ਸਾਡੀ ਸਾਥ ਨਹੀਂ ਲੈਂਦਾ। ਬਾਰਡਰ ਪੱਟੀ ਦੀ ਸਾਨੂੰ ਹਰੀਕੇ ਤੋਂ ਲੈ ਕੇ ਸਾਡੇ ਫਾਜ਼ਿਲਕਾ ਏਰੀਏ ਤੱਕ ਨੂੰ ਤਾਂ ਸੈਣੀ ਵਾਲੇ ਬਾਰਡਰ ਤੱਕ ਬੰਨ ਬੰਨ।
ਕਲਿੱਪ ਲਾਇਆ ਹੋਇਆ ਉਹ ਕੀਤਾ ਆ ਕਿ ਵਾਲ ਖੁੱਲੇ ਨੇ, ਜੇ ਕਲਿੱਪ ਲਾ ਲਿਆ ਹੈ ਤੇ ਉਹਦੇ 'ਚ ਕੀ ਮਾੜਾ ਹੋ ਗਿਆ ਹੈ? ਦੱਸੋ ਤੁਸੀਂ ਪਹਿਲਾਂ ਮੀਡੀਆ ਵਾਲੇ ਆਪ ਜੇ ਸਾਨੂੰ ਦੱਸੋ ਕੀ ਮਾੜਾ ਹੋ ਗਿਆ ਹੈ? ਮੈਂ ਮਾੜੇ ਕੱਪੜੇ ਪਾ ਕੇ ਜਾਵਾਂਗੀ ਤੇ ਫਿਰ ਮੈਂ ਉੱਥੋਂ ਦੀ ਬਣ ਜਾਵਾਂਗੀ? ਮੈਂ ਹੈਗੀ ਸ਼ਹਿਰ ਦੀ ਆ।